ਖੰਨਾ 'ਚ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਗੁੰਡਾਗਰਦੀ ਸਾਫ਼ ਦੇਖਣ ਨੂੰ ਮਿਲੀ ਹੈ। ਆਮ ਆਦਮੀ ਪਾਰਟੀ ਦੇ 7 ਆਗੂਆਂ ਨੂੰ ਦੁਕਾਨਦਾਰਾਂ ਤੋਂ ਜਬਰੀ ਵਸੂਲੀ, ਦੁਕਾਨ ਅੰਦਰ ਦਾਖਲ ਹੋ ਕੇ ਬੰਦੀ ਬਣਾਉਣ ਦੇ ਗੰਭੀਰ ਦੋਸ਼ਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਕੀ ਹੈ। ਦਰਅਸਲ ਇਹ ਮਾਮਲਾ ਖੰਨਾ ਸ਼ਹਿਰ ਦੇ ਮੇਨ ਬਾਜ਼ਾਰ ਦਾ ਹੈ, ਜਿੱਥੇ ਨਗਰ ਕੌਂਸਲ ਦੀਆਂ ਦੁਕਾਨਾਂ ਦੀ ਹਾਲਤ ਤਰਸਯੋਗ ਹੈ, ਜਿਸ ਕਾਰਨ ਦੁਕਾਨਦਾਰਾਂ ਦੀ ਜਾਨ ਨੂੰ ਖਤਰਾ ਹੈ ਅਤੇ ਇਸ ਦੌਰਾਨ ਬੀਤੀ ਰਾਤ 3 ਦੁਕਾਨਾਂ ਦੀਆਂ ਛੱਤਾਂ ਦੀ ਮੁਰੰਮਤ ਕੀਤੀ ਜਾ ਰਹੀ ਸੀ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਉੱਥੇ ਜਾ ਕੇ ਇਸ ਕੰਮ ਨੂੰ ਗੈਰ ਕਾਨੂੰਨੀ ਦੱਸਿਆ ਅਤੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਅਤੇ ਦੁਕਾਨਦਾਰਾਂ ਨੂੰ ਮੁਰੰਮਤ ਕਰਨ ਤੋਂ ਰੋਕ ਦਿੱਤਾ ਗਿਆ, ਜਿਸ ਕਾਰਨ ਮਾਹੌਲ ਤਣਾਅਪੂਰਨ ਹੋ ਗਿਆ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਦੁਕਾਨਦਾਰਾਂ ਦੀ ਸ਼ਿਕਾਇਤ ਤੇ ਆਪ ਦੇ 7 ਆਗੂਆਂ ਨੂੰ ਹਿਰਾਸਤ ਵਿੱਚ ਲੈ ਕੇ ਉਹਨਾਂ ਦੇ ਖਿਲਾਫ ਗੰਭੀਰ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਅਤੇ ਇਹਨਾਂ ਆਗੂਆਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੇਸ਼ੀ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਐਕਸ ਸਰਵਿਸਮੈਨ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਲਛਮਣ ਸਿੰਘ ਗਰੇਵਾਲ ਦੀ ਅਗਵਾਈ ਹੇਠ ਥਾਣੇ ਦੇ ਬਾਹਰ ਰੋਸ ਜਤਾਇਆ ਗਿਆ। ਇਸ ਦੇ ਨਾਲ ਹੀ ਪੁਲਿਸ ਦੇ ਸਿਆਸੀ ਹੱਥਾਂ 'ਚ ਖੇਡਣ ਦਾ ਦੋਸ਼ ਵੀ ਲਗਾਇਆ ਗਿਆ। ਇਸ ਪੂਰੇ ਮਾਮਲੇ ਸੰਬੰਧੀ ਡੀਐਸਪੀ ਕਰਨੈਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਦੁਕਾਨਦਾਰਾਂ ਦੇ ਵੱਲੋਂ ਸ਼ਿਕਾਇਤ ਮਿਲੀ ਸੀ ਕਿ ਕੁਝ ਵਿਅਕਤੀ ਉਹਨਾਂ ਕੋਲ ਆਏ ਸਨ ਅਤੇ ਜ਼ਬਰਦਸਤੀ ਦੁਕਾਨ ਅੰਦਰ ਦਾਖਲ ਹੋ ਗਏ ਅਤੇ ਉਹਨਾਂ ਨੂੰ ਬੰਦੀ ਬਣਾ ਲਿਆ ਤੇ ਉਸ ਕੋਲੋਂ ਪੈਸੇ ਮੰਗਣ ਲੱਗੇ। ਇਸ ਤੋਂ ਬਾਅਦ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਕੋਈ ਵੀ ਵਿਅਕਤੀ ਹੋਵੇ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਜੇਕਰ ਉਹ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈਂਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਧਰ ਇਸ ਮਾਮਲੇ ਨੂੰ ਲੈ ਕੇ ਖੰਨਾ ਦੇ ਐਕਸ ਐਮਐਲਏ ਗੁਰਕੀਰਤ ਸਿੰਘ ਕੋਟਲੀ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਪੈਸੇ ਲੈਣ ਦੀ ਗੱਲ ਕਹੀ ਹੈ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਪਿਛਲੇ ਦਿਨਾਂ 'ਚ ਜਿਹੜਾ ਮਸਲਾ ਖੰਨੇ ਦੇ ਵਿੱਚ ਖੜਾ ਹੋਇਆ ਔਰ ਜਿਹਦੇ 'ਚ ਆਮ ਆਦਮੀ ਦੇ 7 ਆਗੂ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਇਹਦੇ ਪਿੱਛੇ ਸਭ ਤੋਂ ਵੱਧ ਜਿਹੜੀ ਲੜਾਈ ਝਗੜਿਆਂ ਦਾ ਕਾਰਨ ਆ ਉਹ ਪੈਸਾ ਨਜ਼ਰ ਆ ਰਿਹਾ।
ਔਰ ਇਕੱਲੇ ਜਿਹੜੇ ਨੇ ਉਹ ਇਹ ਆਮ ਆਗੂ ਜਿਹੜੇ ਨੇ ਉਹਨਾਂ ਨੂੰ ਫੜ ਕੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਤਾਂ ਇਹਦੇ ਪਿੱਛੇ ਮੈਂ ਸਮਝਦਾ ਕਿ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਸੱਚ ਸਾਹਮਣੇ ਆਉਣਾ ਚਾਹੀਦਾ। ਔਰ ਜਿਹੜਾ ਖਾਸ ਕਰਕੇ ਇਸ਼ਾਰਾ ਉੱਥੇ ਦੇ ਸਥਾਨਕ ਜਿਹੜੇ ਐਮਐਲਏ ਨੇ ਸੌਂਦ, ਉਹਨਾਂ ਤੇ ਆ ਰਿਹਾ, ਔਰ ਉਹਨਾਂ ਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਵੀ ਬਹੁਤ ਵੱਡੀ ਚਰਚਾ ਬਣੀ ਹੋਈ ਹੈ। ਸੋ ਇਸ ਕਰਕੇ ਉਹਨਾਂ ਨੂੰ ਆਪਣੀ ਜਿਹੜੀ ਹੈ ਸਥਿਤੀ ਜਲਦੀ ਤੋਂ ਜਲਦੀ ਸਪਸ਼ਟ ਕਰਨੀ ਚਾਹੀਦੀ ਹੈ। ਨਾਲ ਹੀ ਸਰਕਾਰ ਨੂੰ ਇਹਦੀ ਉੱਚ ਪੱਧਰੀ ਜਾਂਚ ਕਰਵਾਉਣੀ ਚਾਹੀਦੀ ਹੈ, ਤਾਂ ਜੋ ਸਾਰੀ ਗੱਲ ਜਿਹੜੀ ਆ ਉਹ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਇਕੱਲੇ ਛੋਟੇ ਆਗੂ ਜਿਹੜੇ ਉਹਨਾਂ ਦੇ ਫੜਨ ਦੇ ਨਾਲ ਜਿਹੜੇ ਬੜੇ ਮਗਰਮੱਛ ਨੇ ਉਹਨਾਂ ਤੇ ਪਰਦਾ ਪਾਇਆ ਜਾ ਰਿਹਾ। ਇਹ ਤਾਂ ਐਂ ਲੱਗ ਰਿਹਾ ਜਿਵੇਂ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਹੁੰਦੀ ਹੈ। ਸੋ ਇਹਦੇ ਪਿੱਛੇ ਜਿਹੜੇ ਵੱਡੇ ਮਗਰਮੱਛ ਨੇ, ਖਾਸ ਕਰਕੇ ਜਿਹੜੇ ਲੋਕਲ ਐਮਐਲਏ ਨੇ, ਉਹਨਾਂ ਦਾ ਜਿਹੜਾ ਨਾਂ ਸਿੱਧੇ ਤੌਰ ਤੇ ਚਰਚਾ ਦੇ ਵਿੱਚ ਹੈ, ਤਾਂ ਉਹਨਾਂ ਨੂੰ ਜ਼ਰੂਰ ਇਸ ਦੇ ਬਾਰੇ ਸਪਸ਼ਟੀਕਰਨ ਦੇਣਾ ਚਾਹੀਦਾ। ਔਰ ਕਾਂਗਰਸ ਪਾਰਟੀ ਇਹ ਮੰਗ ਕਰਦੀ
ਕਿੰਨਾ ਕੁ ਸੱਚਾਈ ਹੈ?
ਸਰ, ਪਹਿਲੀ ਤਾਂ ਇਹਨਾਂ ਨੇ ਜਿਹੜੀ ਸੈਕਸ਼ਨ 452 ਲਾਈ ਆ, ਰਾਤ ਦਾ ਟਾਈਮ ਆ, ਰਾਤ ਦੇ ਟਾਈਮ 'ਚ ਸਾਰੀ ਦੁਕਾਨਾਂ ਤਾਂ ਬੰਦ ਪਈਆਂ।
ਹੈ ਕਿ ਇਹਦੀ
FIR ਦੇ ਵਿੱਚ ਲੋਕ ਲਿਖਦੇ ਆ ਵੀ ਦੁਕਾਨਦਾਰਾਂ ਦਾ ਇਕੱਠ ਹੋ ਗਿਆ, ਜਦ ਕਿ ਸਾਰੀ ਦੁਕਾਨਾਂ ਬੰਦ ਆ ਤਾਂ ਇਕੱਠ ਕਿੱਥੋਂ ਹੋ ਗਿਆ? ਬੰਦ ਦੁਕਾਨ ਦੇ ਅੰਦਰ ਬੰਦਾ ਕਿਵੇਂ ਵੜ ਜੂਗਾ? ਜਿਹੜਾ 452 ਸੈਕਿੰਡ ਜਿਹੜੀ ਸੈਕਸ਼ਨ ਲਾਈ ਹੈ 384 ਇਹਨਾਂ ਨੇ ਐਕਸਟੋਰਸ਼ਨ ਦੀ, ਉਹ FIR ਦੇ ਵਿੱਚ ਕੰਪਲੇਂਟ ਨੇ ਕਿਤੇ ਨਹੀਂ ਸ਼ੋਅ ਕੀਤਾ ਵੀ ਮੇਰੇ ਕੋਲ ਕਿੰਨੇ ਪੈਸੇ ਦੀ ਡਿਮਾਂਡ ਕੀਤੀ ਇਹਨਾਂ ਨੇ। ਕੰਪਲੇਂਟ ਨੂੰ ਮੈਂਸ਼ਨ ਤਾਂ ਕਰਨਾ ਚਾਹੀਦਾ ਸੀ, ਪੁਲਿਸ ਨੂੰ ਵੀ ਆਪਣੇ ਬਿਆਨਾਂ ਵਿੱਚ ਮੈਂਸ਼ਨ ਕਰਨਾ ਚਾਹੀਦਾ ਸੀ ਵੀ ਕੰਪਲੇਂਟ ਤੋਂ ਅੰਨੀ ਐਕਸਟੋਰਸ਼ਨ ਮਨੀ ਮੰਗੀ ਇਹਨਾਂ ਨੇ।
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਬੰਦੀ ਬਣਾ ਲਿਆ, 342 ਵੀ ਲਾਈ ਹੈ, ਉਹਦੇ ਬਾਰੇ ਕੀ?
ਸਰ, ਜਦ ਦੁਕਾਨਾਂ ਹੀ ਬੰਦ ਸੀਗੀਆਂ, ਇਹ ਸਾਰਾ ਵਾਕਿਆ ਮੈਂ ਵੀਡੀਓ ਵੀ ਦੇਤੀ ਆ ਤੁਹਾਨੂੰ, ਇਹ ਸਾਰਾ ਵਾਕਿਆ ਬਾਹਰ ਦਾ ਹੈ। ਕੋਈ ਉੱਥੇ ਪੈਸੇ ਦੀ ਡਿਮਾਂਡ ਨਹੀਂ ਕੀਤੀ ਗਈ, ਕਿਸੇ ਦੀ ਉੱਥੇ ਕੁੱਟਮਾਰ ਨਹੀਂ ਹੋਈ ਹੈਗੀ। ਇਹ ਤਾਂ ਸਿਰਫ ਇੱਕ ਪੋਲੀਟੀਕਲ ਪ੍ਰੈਸ਼ਰ ਕਰਕੇ ਪਰਚਾ ਦਰਜ ਹੋ ਗਿਆ ਵਿਦਇਨ 2 4 ਆਵਰ 'ਚ, ਜਦ ਕਿ ਰਾਤ ਨੂੰ 2 ਵਜੇ ਦਰਖਾਸਤਾਂ ਦੀ, ਸਵੇਰੇ 3:49 ਮਿੰਟ ਤੇ ਤਾਂ ਪਰਚਾ ਦਰਜ ਕਰਤਾ। ਕੋਈ ਇਨਵੈਸਟੀਗੇਸ਼ਨ ਨਹੀਂ ਹੋਈ। ਪ੍ਰੋਪਰ ਇਨਵੈਸਟੀਗੇਸ਼ਨ ਤਾਂ ਕਰਨੀ ਚਾਹੀਦੀ ਦਰਖਾਸਤ ਦੀ। ਜੇ ਉਹਨਾਂ ਕੋਲ ਕੋਈ ਪੁਲਿਸ ਕੋਲ ਦਰਖਾਸਤ ਆਈ ਆ, ਅੰਨੀ ਛੇਤੀ ਕੰਪਲੇਂਟ ਦੀ ਦਰਖਾਸਤ ਵੀ ਲੈ ਲਈ ਪੁਲਿਸ ਨੇ ਰਾਤ ਨੂੰ ਹੀ ਤੇ ਪਰਚਾ ਵੀ ਦਰਜ ਕਰਤਾ।
ਜੇ ਪੁਲਿਸ ਨੇ ਕੋਈ ਧੱਕਾ ਕੀਤਾ ਅਦਾਲਤ ਦੇ ਵਿੱਚ, ਉਹਨਾਂ ਦੇ ਖਿਲਾਫ ਕੋਈ ਕਾਰਵਾਈ?
ਹਾਂਜੀ, ਬਾਕੀ ਅਸੀਂ ਸਰ ਆਪਣਾ ਪੱਖ ਕੋਰਟ ਦੇ ਵਿੱਚ ਰੱਖਾਂਗੇ ਤੇ ਇਨਵੈਸਟੀਗੇਸ਼ਨ ਕਰਨ ਦੀ ਇਹਨਾਂ ਨੂੰ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਲਿਖਾਵਾਂਗੇ ਤੇ ਇੱਕ ਡੀਜੀਪੀ ਸਾਹਿਬ ਨੂੰ ਵੀ ਦਰਖਾਸਤ ਭੇਜਾਂਗੇ ਵੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਇਸ ਪਰਚੇ ਦੀ, ਤੇ ਜੋ ਸਹੀ ਤੱਥ ਸਾਹਮਣੇ ਆ ਸਕਣ।
ਹਾਂਜੀ, ਜਿਹੜੇ ਤੁਹਾਡੇ ਭਤੀਜੇ ਨੂੰ ਵੀ ਜਿਹੜਾ ਬੁੱਕ ਕਰਕੇ ਅਰੈਸਟ ਕੀਤਾ ਗਿਆ ਵਾ ਇਸ ਮਾਮਲੇ ਦੇ ਵਿੱਚ, ਕੀ ਕਹੋਗੇ?
ਹਾਂਜੀ ਹਾਂਜੀ। ਨਹੀਂ, ਜਿਹੜੀਆਂ ਧਾਰਾਵਾਂ ਲਾਈਆਂ ਨੇ ਇਹਨਾਂ ਨੇ, ਪਤਾ ਤਾਂ ਲੱਗੇ ਵੀ ਰਾਤ ਨੂੰ ਉੱਥੇ ਕਿਹੜੇ ਡਾਂਗੇ ਗੜਾਸੇ ਚੱਲੇ ਹੋਏ ਨੇ। ਜਿਹੜੀਆਂ ਧਾਰਾਵਾਂ ਲਾਈਆਂ ਨੇ, ਪਤਾ ਤਾਂ ਲੱਗੇ ਇਸ ਗੱਲ ਦਾ। ਕੋਈ ਸਵੇਰ ਦੇ ਮਿਲਣ ਨੂੰ ਕਹਿੰਦੇ ਆ, ਕੋਈ ਮਿਲਣ ਦੀ ਗੱਲ ਨਹੀਂ ਕਰ ਰਿਹਾ ਹੈਗਾ। ਕੋਈ ਜੇ ਉੱਥੇ ਕੋਈ ਲੜਾਈ ਪੜਾਈ ਹੋਈ ਆ, ਸਾਰੇ ਬੰਦੇ ਉੱਥੇ, ਪਤਾ ਤਾਂ ਲੱਗੇ ਕਿਸੇ ਗੱਲ ਦਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐਡਾ ਧਾਰਾਂ ਲਾ ਕੇ ਰੱਖਦੀਆਂ ਜਿਵੇਂ ਵੀ ਪਤਾ ਨਹੀਂ ਕੀ ਹੋ ਗਿਆ ਹੁੰਦਾ ਇਹਨਾਂ ਗੱਲਾਂ।
ਨਹੀਂ, ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਤੇ
ਇਹੀ ਤਾਂ ਹੈਰਾਨੀ ਦੀ ਗੱਲ ਆ ਵੀ ਆਪਣੀ ਪਾਰਟੀ ਆਪਣੇ ਬੰਦੇ ਨੂੰ ਚੱਕੇ ਚੱਕੇ ਦੇ ਦਿੰਦੇ ਨੇ ਸਾਰੇ।
ਕੀ ਮੰਨਦੇ ਹੋ ਕਿ ਕਿਹੜੇ ਜਿਹੜੀ ਦਬਾਅ ਪਿਆ ਪੁਲਿਸ ਦੇ ਉੱਪਰ?
ਹੁਣ ਇਹ ਤਾਂ ਪਤਾ ਲੱਗੂਗਾ ਜੀ, ਸਵੇਰ ਦੇ ਇਸੇ ਗੱਲ ਤੱਕ ਪਤਾ ਲੱਗ ਰਿਹਾ ਵੀ ਸਾਨੂੰ ਪਤਾ ਲੱਗੇ ਵੀ ਕਿਹੜੀ ਦਬਾਅ 'ਚ ਇਹ ਕੀ ਚੱਕਰ ਪੈ ਰਿਹਾ। ਸਾਨੂੰ ਤਾਂ ਪਤਾ ਲੱਗੇ ਨਾ ਬੱਚੇ ਨੂੰ ਕਿਹੜੀ ਗੱਲ ਤੋਂ ਅਰੈਸਟ ਕਰ ਰੱਖਿਆ।
ਕਿਸੇ ਹਲਕਾ ਵਿਧਾਇਕ ਨੂੰ ਮਿਲੇ ਤੁਸੀਂ ਜੀ?
ਇਹਨਾਂ ਤੇ ਪਰਚਾ ਦਰਜ,
ਮਿਲ
ਹਾਂ, ਸਾਨੂੰ ਮਿਲ ਹੀ ਨਹੀਂ ਰਹੇ।
ਮਿਲਣ ਵੀ ਨਹੀਂ ਦਿੱਤਾ ਸਰ ਹਲੇ।
ਐਮਐਲਏ ਸਾਹਿਬ ਕੋਲ ਗਏ ਸੀਗੇ, ਉਹ ਨਹੀਂ ਮਿਲ ਰਹੇ ਹੈਗੇ। ਸਵੇਰ ਦੇ ਉਹਨਾਂ ਨੂੰ ਕਹੀ ਜਾਂਦੇ ਮਿਲਣ ਨੂੰ, ਸਾਨੂੰ ਉਹ ਨਹੀਂ ਮਿਲੇ ਹੈਗੇ। ਦੋ ਵਾਰ ਚਾਰ ਘਰੇ ਕਿੰਨੀ ਵਾਰ ਜਾਏ ਆ।
ਜਿਨ੍ਹਾਂ ਤੇ ਪਰਚਾ ਦਰਜ ਕੀਤਾ ਸਾਰੇ ਅਹੁਦੇਦਾਰ ਨੇ ਪਾਰਟੀ ਦੇ। ਜੇ ਇਹਦੇ ਅਹੁਦੇਦਾਰਾਂ ਤੇ ਪਰਚਾ ਦਰਜ ਹੁੰਦਾ ਤੇ ਪਾਰਟੀ ਦਾ ਕੀ ਬਣੂਗਾ?
ਇਹ ਤਾਂ ਹੁਣ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ, ਸਰਕਾਰ ਨੂੰ ਸੋਚਣਾ ਚਾਹੀਦਾ।
ਤੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਹਿੰਦੇ ਨੇ ਕਿ ਪਾਰਦਰਸ਼ਤਾ ਨਾਲ ਕੰਮ ਕਰਦੇ ਆ, ਕੀ ਮੰਗ ਕਰੋਗੇ ਉਹਨਾਂ ਤੋਂ?
ਉਹ ਤਾਂ ਸਾਫ਼ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ। ਇਹ ਤਾਂ ਕੋਈ ਗੱਲ ਨਹੀਂ ਬਣਦੀ ਹੈਗੀ ਇੱਦਾਂ। ਇਹ ਤਾਂ ਇਨਸਾਫ ਹੋਣਾ ਚਾਹੀਦਾ, ਜਿਹੜੀ ਸਾਫ਼ ਗੱਲ ਹੋਣੀ।
ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹਨੇ ਲੋਕਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਉਪਰਾਲਾ ਕੀਤਾ ਹੈ। ਅੱਜ ਇੱਥੇ ਜਿਹੜਾ ਮਸਲਾ ਹੈ, ਇਹ ਈਗੋ ਦਾ ਮਸਲਾ ਹੈ, ਜਿਹਦੇ ਵਿੱਚ ਕਿ ਕਮੇਟੀ ਦੀਆਂ ਦੁਕਾਨਾਂ ਨੂੰ ਅਧਿਕਾਰੀਆਂ ਨੇ ਉਹਨਾਂ ਨੂੰ ਬਣਾਉਣ ਤੋਂ ਰੋਕਿਆ। ਦਿਨੇ ਰੋਕ ਗਏ ਸਵੇਰੇ, ਸ਼ਾਮ ਨੂੰ ਫਿਰ ਰਾਤ ਨੂੰ ਫਿਰ ਚਲਾ ਲਿਆ ਕੰਮ ਉਹਨਾਂ ਨੇ। ਜਾਂ ਇਹਨਾਂ ਨੇ ਹਰ ਇੱਕ ਬੰਦੇ ਦਾ ਪ੍ਰਾਪਰਟੀ ਦਾ, ਪਬਲਿਕ ਪ੍ਰਾਪਰਟੀ ਦਾ ਹੱਕ ਬਣਦਾ, ਜੇ ਕੋਈ ਧੱਕਾ ਕਰੇ, ਉੱਥੇ ਰੁਕਾਵਟ ਪੈਦਾ ਕਰੇ। ਉੱਥੇ ਉਹਨੇ ਕੀ ਕੀਤਾ ਜਾ ਕੇ, ਉਹਨਾਂ ਨੇ ਉੱਥੇ ਉਹਨਾਂ ਨੂੰ ਰੋਕਿਆ ਤੇ ਉਹ ਦੇਖੋ ਇੱਕ ਧਾਰਾਵਾਂ ਲਾਈਆਂ ਜਿਹੜੀਆਂ ਸਾਰੀਆਂ ਗਲਤ ਲਾਈਆਂ ਨੇ, ਕਿਉਂਕਿ ਰਾਤ ਦੇ 12 ਜਾਂ 2 ਵਜੇ ਕਿਹੜੀ ਦੁਕਾਨ ਬੰਦ ਹੁੰਦੀ ਹੈ ਜਿਹਦੇ ਝਗੜਾ ਹੋਇਆ। ਤੇ ਇਸ ਤੋਂ ਬਾਅਦ ਉੱਥੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਰਾਤ ਨੂੰ 12 ਤੋਂ 2 ਵਜੇ ਤੱਕ ਲੈਂਟਰ ਪਾਇਆ ਰਾਤ ਨੂੰ। ਇਹ ਕਿਹੜੀ ਹਫ਼ਤਾ ਆਈ ਸੀ ਕਿ ਰਾਤ ਨੂੰ ਲੈਂਟਰ ਲਾਉਣਾ? ਇਹ ਇਹਨਾਂ ਦੀਆਂ ਕਮਜ਼ੋਰੀਆਂ ਨੇ। ਚੋਰੀ ਜਿਹੜਾ ਕੰਮ ਹੋਇਆ ਮੰਦਭਾਗਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਜੇਕਰ ਪ੍ਰਸ਼ਾਸਨ ਇਸ ਦਾ ਧਿਆਨ ਦੇਵੇ ਤਾਂ ਇਹ ਧਾਰਾਵਾਂ ਖਤਮ ਹੋਣਗੀਆਂ ਔਰ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਇੱਕ ਦਰਖਾਸਤ ਦੇਵਾਂਗੇ ਕਿ ਇਨਕੁਆਇਰੀ ਕਰਕੇ, ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਕਾਰਵਾਈ ਕੀਤੀ ਜਾਵੇ।
ਕੀ ਮੰਨਦੇ ਹੋ ਜੀ, ਕਿਹੜੇ ਦਬਾਅ ਹੇਠ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ?
ਇਹ ਪੋਲੀਟੀਕਲ ਦਬਾਅ ਹੇਠਾਂ ਹੋਈ ਹੈ ਜੀ ਕਾਰਵਾਈ।
ਨਹੀਂ, ਸਰਕਾਰ ਵੀ ਤੁਹਾਡੀ ਹੈ, ਪੋਲੀਟੀਕਲ ਦਬਾਅ ਕੀ
ਸਰਕਾਰ ਹੁਣ ਕੀ ਕਰੀਏ, ਜੇ ਆਪਣਾ ਹੀ ਨਾ ਰਹੇ ਤਾਂ ਕਿਸੇ ਨੂੰ ਕੀ ਕਰੀਏ?
ਜਿਹੜੀ ਇੱਕ ਬੜੀ ਜਿਹੜੀ ਹੈ ਧਾਰਾ ਲਾਈ ਹੈ ਕਿ ਜ਼ਬਰਦਸਤੀ ਵਸੂਲੀ ਧਾਰਾ ਲਾਈ ਹੈ ਤੁਹਾਡੇ ਅਹੁਦੇਦਾਰਾਂ ਦੇ ਉੱਤੇ।
ਬਿਲਕੁਲ ਝੂਠ ਹੈ ਜੀ ਇਹ, ਮੈਂ ਦਾਅਵੇ ਨਾਲ ਕਹਿਣਾ ਇਹ ਸਾਰੀ ਝੂਠ ਹੈ। ਉਹ ਬੰਦੇ ਕੰਮ ਕਰਨ ਵਾਲੇ ਇਮਾਨਦਾਰ ਓਨੈਸਟ ਬੰਦੇ ਨੇ ਸਾਰੇ ਸਾਡੇ, ਕੋਈ ਵੀ ਪੈਸੇ ਲੈਣ ਵਾਲੇ ਨਹੀਂ, ਲੇਕਿਨ ਜਿੱਥੇ ਪੈਸੇ ਲੈਣ ਵਾਲੇ ਹੋਰ ਬੰਦੇ ਬਹੁਤ ਬੈਠੇ ਨੇ, ਉਹਨਾਂ ਨੂੰ ਉਜਾਗਰ ਨਹੀਂ ਕੀਤਾ ਜਾਂਦਾ। ਅਸੀਂ ਆਉਣ ਵਾਲੇ ਸਮੇਂ 'ਚ ਉਜਾਗਰ ਕਰਕੇ ਰਹਾਂਗੇ।
ਪਾਰਟੀ ਹਾਈ ਕਮਾਂਡ ਨਾਲ ਕੋਈ ਗੱਲ ਹੋਈ ਤੁਹਾਡੀ ਜੀ?
ਪਾਰਟੀ ਕਮਾਂਡਰ ਨੂੰ ਮੈਸੇਜ ਆ ਚੁੱਕੇ ਆ ਜੀ।
ਉੱਥੋਂ ਕੋਈ ਮੈਸੇਜ ਆਇਆ ਜੀ?
ਹਲੇ ਐਸਡੀਓ ਸਾਹਿਬ ਦਾ, ਆਪਣਾ OSD ਸਾਹਿਬ ਦਾ ਫੋਨ ਆਇਆ ਸੀ, ਉਦੋਂ ਬਾਅਦ ਮਤਲਬ ਕਿ ਕੋਈ ਗੱਲ ਨਹੀਂ ਹੋਈ ਹੈਗੀ।
ਉਹ
ਬਾਈ ਗੱਲ ਜ਼ਰੂਰ ਹੋਊਗੀ ਹਾਈ ਲੈਵਲ 'ਤੇ ਜੀ।
ਜੇਕਰ ਫਿਰ ਵੀ ਜਿਹੜੀ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ ਹੈਗੀ, ਜੇ ਪਰਚਾ ਸਟੈਂਡ ਰਹਿੰਦਾ ਵਾ, ਫਿਰ ਅੱਗੇ ਕੀ ਸਟੈਪ ਹੋਊਗਾ ਜੀ?
ਅੱਗੇ ਫਿਰ ਅਸੀਂ ਇਨਕੁਆਇਰੀ ਕਰਾਵਾਂਗੇ ਜੀ, ਹਾਈ ਲੈਵਲ 'ਤੇ ਡੀਜੀਪੀ ਤੋਂ ਇਨਕੁਆਇਰੀ ਕਰਾਵਾਂਗੇ ਜੀ।
ਹਲਕਾ ਵਿਧਾਇਕ ਨਾਲ ਕੋਈ ਗੱਲਬਾਤ ਇਸ ਮਸਲੇ ਤੇ ਹੋਈ ਹੋਵੇ?
ਕੋਈ ਗੱਲ ਨਹੀਂ ਹੋਈ, ਨਾ ਉਹਨਾਂ ਨੇ ਫੋਨ ਕਰਿਆ ਮੈਨੂੰ, ਨਾ ਮੈਂ ਉਹਨਾਂ ਨੂੰ ਕਰਿਆ, ਕਿਉਂਕਿ ਪਰਸੋਂ ਚੌਥੇ ਦਾ ਇਹ ਝਗੜਾ ਇਹ ਨਹੀਂ ਹੈ, ਈਗੋ ਤਾਂ ਹੋਰ ਗੱਲ ਦੀ ਹੈ। ਇਹਨੂੰ ਤਾਂ ਅੱਗ ਲਾ ਦਿੱਤੀ, ਮੌਕਾ ਫੜ ਕੇ ਇਹਨੂੰ ਤਾਂ ਤੂਲ ਦੇ ਦਿੱਤੀ ਗਈ ਹੈ ਸੀ ਰਾਜੀਨਾਮੇ ਦੀ, ਪਰ ਉਦੋਂ ਫੇਰ ਟੁੱਟ ਗਈ ਗੱਲ। ਪਰ ਮੈਂ ਹਾਲੇ ਵੀ ਇਸ ਗੱਲ ਦੇ ਹੱਕ 'ਚ ਹਾਂ ਕਿ ਰਾਜੀਨਾਮੇ ਨਾਲ ਪਿਆਰ ਨਾਲ ਰਹਿ ਕੇ ਕੰਮ ਚਲਾਇਆ ਜਾਵੇ, ਕੋਈ ਐਸਾ ਕੰਮ ਸਟੈਪ ਨਾ ਕੀਤਾ ਜਾਵੇ ਜਿਹਦੇ ਨਾਲ ਪਾਰਟੀ ਦੀ ਬਦਨਾਮੀ ਹੋਵੇ। ਸੋ ਮੈਂ ਵਿਧਾਇਕ ਸਾਹਿਬ ਨੂੰ ਵੀ, ਪ੍ਰਸ਼ਾਸਨ ਨੂੰ ਵੀ ਅਤੇ ਵਲੰਟੀਅਰਾਂ ਨੂੰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਐਸਾ ਕੋਈ ਕੰਮ ਨਾ ਕਰੀਏ ਜਿਹਦੇ ਨਾਲ ਪਾਰਟੀ ਦੀ ਘਟਾ ਹੋਵੇ। ਅੱਜ ਸਾਨੂੰ ਲੋੜ ਹੈ ਇਕਜੁੱਟ ਹੋ ਕੇ ਚੱਲਣ ਦੀ, ਇਹ ਨਾ ਕਿ ਇਹ ਇੱਕ ਦੂਜੇ ਚਿੱਕੜ ਉਛਾਲਣ ਦੀ।
ਰਿੱਕੀ ਮਿੱਕਰ ਪੁੱਤਰ ਰਜਿੰਦਰ ਕੁਮਾਰ ਵਾਸੀ ਮਾਤਾ ਰਾਣੀ ਮੁਹੱਲਾ ਖੰਨਾ ਤੇ ਦੂਜੇ ਜਿਹੜੇ ਹੈਗੇ ਆ ਪੰਕਜ ਉਰਫ ਪ੍ਰਦੀਪ ਕੁਮਾਰ ਪੁੱਤਰ ਹਰੀ ਮੋਹਨ ਵਾਸੀ ਬਿੱਲਾਂ ਵਾਲੀ ਛੱਪੜੀ। ਇਹਨਾਂ ਨੇ ਇੱਕ ਸ਼ਿਕਾਇਤ ਜਿਹੜੀ ਸਾਡੇ ਸਿਟੀ ਥਾਣਾ 2 ਦੇ ਵਿੱਚ ਆ ਕੇ ਇਹਨਾਂ ਨੇ ਲਿਖਾਈ। ਉਹਨਾਂ ਨੇ ਦੱਸਿਆ ਕਿ ਕੋਈ ਸੱਤ ਵਿਅਕਤੀ ਸੀਗੇ ਜਿਹੜੇ ਕਿ ਜੋ ਆਪਣੀ ਦੁਕਾਨਾਂ ਰਿਪੇਅਰ ਕਰਾ ਰਹੇ ਸੀ, ਉਹਦੇ ਅੰਦਰ ਆ ਕੇ ਧੱਕਾ ਮੁੱਕੀ ਕੀਤੀ, ਅਪਸ਼ਬਦ ਬੋਲੇ ਅਤੇ ਹੋਰ ਵੀ ਉਹਨਾਂ ਦੇ ਨਾਲ ਉਹਨਾਂ ਨੇ ਕਈ ਕੁਛ ਕੀਤਾ ਧੱਕਾ ਮੁੱਕੀ ਦੇ ਨਾਲ, ਔਰ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 77 ਜੋ FIR ਜਿਹੜੀ ਹੈ ਦਰਜ ਕੀਤੀ ਗਈ ਹੈ ਔਰ ਉਹਦੀ ਜਿਹੜੀ ਤਫਤੀਸ਼ ਹੈ ਅੱਗੇ ਜਾਰੀ।
ਸਰ, ਐਕਸਟੋਰਸ਼ਨ ਦੀ ਧਾਰਾ ਲਾਈ ਗਈ ਹੈ, ਇਹ ਕਿਉਂ ਲਾਈ ਗਈ ਹੈ?
ਦੇਖੋ, ਉਹਨਾਂ ਨੇ ਉਹਨਾਂ ਤੋਂ ਪੈਸਿਆਂ ਦੀ ਮੰਗ ਵੀ ਕਰ ਰਹੇ ਸੀ, ਇਸ ਕਰਕੇ ਜਿਹੜੀ ਆ ਉਹ ਅਸੀਂ ਜਿਹੜੀ ਉਹ।
ਇਸ ਚੈਨਲ ਦੇ ਲਈ ਖੰਨਾ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।